ਪਹਿਲੇ ਸੂਏ 32 ਕਿਲੋ ਦੁੱਧ ਦਿੱਤਾ।
32 ਕਿਲੋ। ਖੋਲ ਕੇ ਤੋਰਿਓ ਜੀ। ਪਹਿਲੇ ਸੂਏ ਬਾਈ ਕਹਿੰਦਾ ਇਸ ਗਾਂ ਨੇ 32 ਲੀਟਰ ਦੁੱਧ ਦਿੱਤਾ ਹੈ ਜੀ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਬਾਈ ਕਾਲੀ ਦੇ ਫਾਰਮ ਤੋਂ। ਬਾਈ ਦਾ ਫਾਰਮ ਪਿੰਡ ਕੁਟੀ ਤੇ ਜ਼ਿਲ੍ਹਾ ਬਠਿੰਡਾ 'ਚ ਹੈ ਜੀ। ਇਹ ਬਾਈ ਦਾ ਫਾਰਮ ਆ ਜਿਹੜੀ ਡੱਬਵਾਲੀ ਤੋਂ ਬਠਿੰਡਾ ਰੋਡ ਜਾਂਦੀ ਹੈ, ਉਸ ਤੋਂ ਥੋੜਾ ਜਿਹਾ ਸਾਈਡ ਤੇ ਰਹਿ ਜਾਂਦਾ ਹੈ ਜੀ। ਬਾਈ ਕੋਲੇ ਦੋ ਬਹੁਤ ਸੋਹਣੀਆਂ ਗਾਵਾਂ ਵਿਕਾਊ ਹੈ ਜੀ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ। ਹਾਂਜੀ, ਆਜੋ। ਕੀ ਹਾਲ ਆ ਬਾਈ ਜੀ?
ਠੀਕ ਆ ਜੀ।
ਠੀਕ ਹੋ ਜੀ?
ਹਾਂਜੀ।
ਹਾਂਜੀ, ਆ ਜਰਸੀ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣ ਲਈ ਤਿਆਰ ਹੈ ਜਰਸੀ ਇਹ ਜੀ।
ਪਹਿਲੇ ਸੂਏ 23 ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ ਬਾਈ ਕਹਿੰਦਾ 23 ਲੀਟਰ ਦੁੱਧ ਦਿੱਤਾ ਹੈਗਾ। ਪੂਰੀ ਸੀਲ ਠੰਡੀ ਸੋਹਣੀ ਗਾਂ ਹੈ ਜੀ। ਤੋਰੇ ਵੀਰੇ ਖੋਲ ਕੇ ਮਾੜਾ ਜੀ। ਮੁੱਲ ਭਾਜੀ?
ਮੁੱਲ ਇਹਦਾ ਫੋਨ ਤੇ ਕਰਾਂਗੇ ਜੀ।
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ। ਦੂਜਾ ਸੂਆ ਤੇ ਸੂਣ ਲਈ ਤਿਆਰ, ਬਹੁਤ ਸੋਹਣੀ ਜਰਸੀ ਗਾਂ ਹੈ ਜੀ। ਬਹੁਤ ਚੰਗਾ ਥਣ ਹਵਾਨਾ, ਬਹੁਤ ਵਧੀਆ। ਮੋੜ ਲਓ ਜੀ ਬਾਈ ਜੀ, ਬੰਨ ਲਓ। ਦੇਖ ਸਕਦੇ ਹੋ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਬਾਈ ਦਾ ਫੋਨ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਚ ਲਾ ਦਿਆਂਗੇ, ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਆ ਗਈ 2 ਨੰਬਰ ਤੇ HF, ਬਹੁਤ ਸੋਹਣੀ। ਇਹ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਜੀ।
ਬਹੁਤ ਸੋਹਣੀ ਅਡਰ ਕੁਆਲਿਟੀ ਹੈ। ਇਹ ਵੀ ਦੂਜਾ ਸੂਆ ਸੂਣ ਲਈ ਤਿਆਰ ਗਾਂ ਹੈ ਜੀ। ਇਹਦਾ ਕੋਈ ਮਿਲਕ ਰਿਕਾਰਡ ਪਹਿਲੇ ਸੂਏ ਦਾ ਜੀ?
ਪਹਿਲੇ ਸੂਏ 32 ਕਿਲੋ ਦੁੱਧ ਦਿੱਤਾ।
32 ਕਿਲੋ। ਖੋਲ ਕੇ ਤੋਰਿਓ ਜੀ। ਪਹਿਲੇ ਸੂਏ ਬਾਈ ਕਹਿੰਦਾ ਇਸ ਗਾਂ ਨੇ 32 ਲੀਟਰ ਦੁੱਧ ਦਿੱਤਾ ਹੈ ਜੀ। ਦੂਜਾ ਸੂਆ ਸੂਣਾ ਹੈ। ਬਹੁਤ ਚੰਗੀ ਤਿਆਰੀ ਹੈ ਇਸ ਵੈੜ ਦੀ। ਬਹੁਤ ਸੋਹਣਾ ਅਡਰ ਹੈ ਜੀ। ਮੋੜ ਲਓ ਬਾਈ ਜੀ, ਜ਼ਿਆਦਾ ਲੰਬੀ ਹੋ ਜਾਂਦੀ ਵੀਡੀਓ। ਇਹਦਾ ਮੁੱਲ ਵੀ ਫੋਨ ਤੇ ਕਰਨਾ ਜੀ?
ਹਾਂਜੀ, ਫੋਨ ਤੇ ਕਰਨਾ।
ਮੁੱਲ ਬਾਈ ਕਹਿੰਦਾ ਦੋਨੇ ਗਾਵਾਂ ਦਾ ਫੋਨ ਤੇ ਕਰਾਂਗੇ ਜੀ। ਬਹੁਤ ਸੋਹਣੀਆਂ ਦੋਨੇ ਗਾਵਾਂ ਜੀ ਬਾਈ ਕੋਲੇ। ਜੇ ਕਿਸੇ ਵੀਰ ਨੂੰ ਪਸੰਦ ਆਉਣ ਤਾਂ ਫੋਨ ਕਰ ਲਿਓ। ਪਿੰਡ ਕੁਟੀ, ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ ਜੀ। ਮੋਬਾਈਲ ਨੰਬਰ ਤੁਹਾਨੂੰ ਬਾਈ ਦਾ ਲਾ ਦਿਆਂਗੇ। ਦੋਸਤੋ, ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਫੇਸਬੁੱਕ ਤੇ ਦੇਖਦੇ ਹੋ ਫੋਲੋ ਕਰ ਲਿਓ, YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।